ਅਮਰਸਰ ਕਮਿਸ਼ਨਡ ਤੇ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਕੱਲ 6 ਤਰੀਕ ਨੂੰ ਮੁਖਬਰ ਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 10 ਤਰੀਕ ਨੂੰ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਰੇਲਵੇ ਲਿੰਕ ਰੋਡ ਪੈਂਦਾ ਉਹ ਉੱਥੇ ਚਾਹ ਦੀ ਦੁਕਾਨ ਤੇ ਰਾਤ ਦੇ ਵੇਲੇ ਕਰੀਬ 10 ਵਜੇ ਇੱਕ ਬਿਰਤ ਔਰਤ ਬੈਠੀ ਸੀ ਤੇ ਉਹਨੇ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਆਉਂਦਾ ਉਹ ਜਿਸ ਦੇ ਬਲੂ ਕਲਰ ਮਹਿਰੂਨ ਕਲਰ ਦੀ ਟੀ-ਸ਼ਰਟ ਬਲੂ ਕਲਰ ਦੀ ਲੋਰ ਤੇ ਖਟੇ ਰਣ ਦਾ ਪਰਨਾ ਪੰਧਿਆ ਹੋਇਆ ਸੀ ਉਸ ਲੇਡੀ ਕੋਲੋਂ ਜੋ ਉਸ ਦੇ ਹੱਥ ਵਿੱਚ ਪਰਸਾ ਉਸ ਨੂੰ ਸਨੇਚ ਕਰਕੇ ਭੱਜ ਜਾਂਦਾ ਹੈ ਜਿਸ ਤੋਂ ਬਾਅਦ ਸਾਡੇ ਐਸ ਐਚ ਯੂ ਸਿਵਰਨੈਂਸ ਉਹਨਾਂ ਵੱਲੋਂ ਤੁਰੰਤ ਟੈਂਸ਼ਨ 82 ਦੇ ਤਹਿਤ ਇੱਕ ਐਫ ਆਰ ਦਰਜ ਕੀਤੀ ਜਾਂਦੀ ਹੈ ਤੇ ਜੋ ਸਾਡੀਆਂ ਟੀਮਸ ਨੇ ਤੁਰੰਤ ਅਲੱਗ-ਅਲੱਗ ਸਾਧਨਾਂ ਦੇ ਨਾਲ ਇਸ ਮੁਕੱਦਮੇ ਦੀ ਤਫ਼ਤੀਸ਼ ਦੇ ਵਿੱਚ ਲੱਗ ਜਾਂਦੀ ਹੈ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ 24 ਘੰਟੇ ਦੇ ਅੰਦਰ ਅੰਦਰ ਜੋ ਇਸ ਮੁਕਦਮੇ ਵਿੱਚ ਨੁਰੇਂਦਾ ਦੋਸ਼ੀ ਸੀਗਾ ਜਿਸ ਦਾ ਨਾਮ ਅਮਰਿਤਪਾਲ ਸਿੰਘ ਪੁੱਤਰ ਸਰਦੀਪ ਸਿੰਘ ਜੋ ਕਿ ਸੁਲਤਾਨਪੁਰ ਮੈਂਡ ਰੋਡ ਦਾ ਰਹਿਣ ਵਾਲਾ ਵਾ ਉਸ ਨੂੰ 24 ਘੰਟੇ ਦੇ ਵਿੱਚ ਵਿੱਚ ਆਇਡੈਂਟੀਫਾਈ ਕੀਤਾ ਵਾ ਤੇ ਉਸ ਨੂੰ ਅਰੈਸਟ ਕਰਨੇ ਵਿੱਚ ਵੀ ਕਾਮਯਾਬ ਹੋਏ ਨੇ ਹੁਣ ਤੱਕ ਜੋ ਤਫ਼ਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਇਹ ਲੇਡੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਹੈ ਤੇ ਕੱਟੜਾ ਵਿਖੇ ਘੁੰਮਣ ਲਈ ਜਾ ਰਹੀ ਸੀ ਸੋ ਰੇਲਵੇ ਸਟੇਸ਼ਨ ਤੇ ਇਹ 14-15 ਜਣੇ ਸਨ ਕਿ ਜਦੋਂ ਇਹ ਲੇਡੀ ਇਕੱਲੀ ਚਾਹ ਦੀ ਦੁਕਾਨ ਤੇ ਬੈਠੀ ਹੁੰਦੀ ਆ ਤਾਂ ਇਸ ਦੀ ਵੀ ਵੀਡੀਓ ਵੀ ਸਾਡੀ ਸੀਐਸਟੀ ਦੀ ਵੀਡੀਓ ਸਾਹਮਣੇ ਆਈ ਆ ਇੱਕ ਨੌਜਵਾਨ ਘਟੇਰੰਗ ਦੇ ਪਰਨਾ ਬੰਨਿਆ ਮੋਟਰਸਾਈਕਲ ਤੇ ਆਉਂਦਾ ਵਾ ਤੇ ਪਰਸਨੈਜ ਕਰਕੇ ਭੱਜ ਜਾਂਦਾ ਹੁਣ ਤੱਕ ਅਸੀਂ ਇਸ ਕੋਲੋਂ ਜੋ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਰਿਕਵਰ ਕਰ ਚੁੱਕੇ ਆ ਇਸ ਤੋਂ ਇਲਾਵਾ ਇਹ ਜੋ ਉਸ ਦਾ ਬਰਾਊਨ ਕਲਰ ਦਾ ਬੈਗ ਸੀ ਕਿਉਂਕਿ ਸਾਡੇ ਸਾਹਮਣੇ ਰੱਖਿਆ ਹੋਇਆ ਇਹ ਰਿਕਵਰ ਕਰ ਚੁੱਕੇ ਆ ਬੈਗ ਦੇ ਵਿੱਚੋਂ ਚਾਰਜਰ ਸੀ ਆਈਫੋਨ ਦਾ ওভার ਕਵਰ ਹੋ ਚੁੱਕਾ ਇਸ ਤੋਂ ਇਲਾਵਾ ਜੋ ਬੈਗ ਵਿੱਚ 2500 ਰੁਪਇਆ ਸੀਗਾ ਉਹ ਪੈਸੀ ਵੀ ਰਿਕਵਰ ਹੋ ਚੁੱਕੇ ਆ ਇੱਥੇ ਇਹ ਦੱਸਣਯੋਗ ਹੈ ਕਿ ਜੋ ਦੋਸ਼ੀ ਦੇ ਕੋਲ ਮੋਟਰਸਾਈਕਲ ਸੀ ਜਿਸ ਦਾ ਅਸਲ ਨੰਬਰ ਪੀਪੀ02ਈਜ 5729 ਸੀ ਬਟ ਇਸ ਦੋਸ਼ੀ ਨੇ ਇਸ ਮੋਟਰਸਾਈਕਲ ਨੰਬਰ ਨੂੰ ਟੈਂਪਰ ਕਰਕੇ 5729 ਦੀ ਜਗ੍ਹਾ 1455 ਨੰਬਰ ਹਰੇ ਰੰਗ ਦੀ ਪਲੇਟ ਤੇ ਲਿਖਿਆ ਹੋਇਆ ਸੀ ਸੋ ਇਸ ਮੁਕਦਮੇ ਦੇ ਵਿੱਚ ਇਸ ਦੇ ਖਿਲਾਫ ਇਹ ਜੋ ਟੈਂਪਰਿੰਗ ਕੀਤੀ ਹੈ ਨੰਬਰ ਪਲੇਟ ਦੇ ਨਾਲ ਸੋ ਜੋ ਆਈਪੀਐਸਸੀ ਦੀ ਧਾਰਾ 473 ਦੇ ਤਹਿਤ ਇਸ ਵਿੱਚ ਵਾਧਾ ਜੁਰਮ ਕੀਤਾ ਗਿਆ ਵਾ ਸੋ ਹੁਣ ਤੱਕ ਇਹਦੇ ਖਿਲਾਫ 479 ਬੀ 411 473 ਦੇ ਤਹਿਤ ਮੁਕਦਮਾ ਰਜਿਸਟਰ ਹੋਇਆ ਵਾ ਇਸ ਦਾ ਇਰਮਾਨ ਲੈ ਕੇ ਅਗਲੀ ਰੀ ਪੁਸ਼ਕਸ਼ ਇਸ ਕੋਲ ਜਾਰੀ ਹੈ ਬਿਲਕੁਲ ਜੀ ਜੋ ਮੁਖਬਰ ਖਾਸ ਦੀ ਇਤਲਾਬ ਮਿਲੀ ਸੀ ਉਸ ਦੇ ਤਹਿਤ ਜੋ ਲੇਡੀ ਆ ਉਸ ਦਾ ਐਡਰੈਸ ਹੁਣ ਤੱਕ ਅਸੀਂ ਕਢਵਾ ਲਿਆ ਵਾ ਬਹੁਤ ਹੀ ਜਲਦੀ ਉਸ ਲੇਡੀ ਨਾਲ ਅਸੀਂ ਕੰਟੈਕਟ ਕਰਾਂਗੇ ਉਸ ਲੇਡੀ ਨੂੰ ਇਸ ਮੁਕਦਮੇ ਦੇ ਵਿੱਚ ਸ਼ਾਮਲ ਤੁਸੀਂ ਕਰਕੇ ਉਸਦੇ ਬਿਆਨ ਵੀ ਲਿਖੇ ਜਾਣਗੇ ਤੇ ਨਾਲ ਦੀ ਨਾਲ ਉਸ ਨੂੰ ਗਾਈਡ ਕਰਕੇ ਕੋਰਟ ਦੇ ਰਾਈ ਉਸ ਦਾ ਬਰਸ ਜੋ ਉਸਦੇ ਪੈਸੇ ਨੇ ਤੇ ਕੀਮਤੀ ਚਾਰਜਰ ਉਹ ਉਸ ਨੂੰ ਵਾਪਸ ਲਵਾਇਆ ਜਾਂਦੇ ਆ।